ਧਵਾ ਕੇ ਲਿਆਂਦੀ ਗੱਡੀ?
ਨਾ, ਆਪ ਹੀ ਪਾਣੀ ਪੂਣੀ ਮਾਰ ਕੇ ਆਂਦਾ ਅੱਜ ਤਾਂ।
ਕਿੱਥੇ?
ਹੈਂ?
ਕਿੱਥੇ ਪਾਣੀ ਖੂਹ ਤੇ?
ਖੂਹ ਤੇ ਗਿਆ ਸੀ, ਉੱਥੇ ਮੋਟਰ ਦਾ ਪ੍ਰੈਸ਼ਰ ਜਿਹਾ ਹੱਥ ਜਿਹਾ ਨਾ ਮੂਹਰੇ ਰੱਖ ਕੇ।
ਤਾਂ ਕੀ ਲਵਾ ਲਿਆ ਆਹ ਸਟicker?
ਇਹ ਤਾਂ ਉਦਾਂ ਹੀ ਆ, ਇਹ ਤਾਂ ਨੰਬਰ ਆ ਗੱਡੀ ਦਾ।
ਪਹਿਲੇ ਹੀ ਲੱਗਾ ਸੀ ਇਹ?
ਹੂੰ।
ਮੈਂ ਅੱਜ ਦੇਖਿਆ।
ਪਹਿਲਾਂ ਹੀ ਲੱਗੇ। ਹੁਣ ਆਪਾਂ ਬਣਾਉਣਾ ਯਾਰ ਇਹਦਾ ਪ੍ਰਦੂਸ਼ਣ ਦਾ ਬਣਾ ਕੇ ਲਿਆਈਏ।
ਪ੍ਰਦੂਸ਼ਣ ਦਾ?
ਹੂੰ, ਕਿਉਂਕਿ ਪਤਾ ਕੀ ਬਣਨਾ ਉਹ ਸੌ ਦੋ ਸੌ ਦਾ ਹੀ ਆ, ਤੇ ਜਦੋਂ ਚਲਾਨ ਹੋ ਗਿਆ ਨਾ,
ਉਹ ਵੀ ਪੇਪਰ ਹੁੰਦਾ? ਉਹ ਫਿਰ ਦਸ ਬਾਰਾਂ ਹਜ਼ਾਰ ਦਾ ਹੋਣਾ।
ਉਹ ਫਿਰ ਮਹਿੰਗਾ ਹੋ ਜਾਣਾ।
ਚਲੋ ਫਿਰ ਚੱਲੀਏ।
ਤੇ ਇੱਕ ਆਪਾਂ ਬਣਾਉਣਾ ਇਹ ਪੇਪਰ, ਜਿਹੜੀ ਹੁਣ ਦੁਕਾਨ ਲਈ ਆ ਹਨਾ, ਤੇ ਉਹਦਾ ਪੇਪਰ ਵੀ ਚਾਹੀਦਾ ਆ। ਤੇ ਬਾਹਰ ਖੜੀ ਕਰ ਕਰਕੇ ਖਰਾਬ ਹੋ ਗਈ ਜਦੋਂ ਮੀਂਹ ਮੂੰਹ ਪੈ ਜਾਂਦਾ ਉੱਪਰ, ਤੇ ਫਾਇਦਾ ਕੀ ਆ?
ਹੂੰ।
ਇਹਨੂੰ ਅੰਦਰ ਖੜੀ ਕਰ ਦਿਓ।
ਹੁਣ ਸਾਫ਼ ਜੀ ਲੱਗਦੀ ਐ। ਚੱਲੀਏ ਫੇ ਹੁਣ।
ਹੋਰ ਹੋਰ
ਚਾਬੀ ਦੇ ਦੋ ਫਿਰ ਮੈਂ ਮੋੜ ਦੇਵਾਂ ਮਾੜੀ ਜਿਹੀ।
ਹੈਂ?
ਚਾਬੀ ਦੇ ਦੇ, ਮੋੜ ਦੇਵਾਂ।
ਤੂੰ ਮੋੜਨੀ?
ਆਹੋ, ਕਿਉਂ ਮੈਂ ਨਹੀਂ ਚਲਾਉਣੀ? ਮੇਰੀ ਵੀ ਗੱਡੀ ਨਾਲ ਹੀ ਆ।
ਹੌਲੀ ਹੌਲੀ ਮੋੜੀ ਭਰਾਵਾ, ਇੱਕ ਡਰ ਬਹੁਤ ਲੱਗਦਾ ਰਹਿੰਦਾ।
ਨਹੀਂ, ਕੁਛ ਨਹੀਂ ਹੁੰਦਾ।
ਭਰਾਵਾ ਛੋਟਾ ਹਾਥੀ ਆਉਂਦਾ ਬਚਾ ਕੇ। ਫਾਈਵ ਸੀਟਰ ਲਾਗੇ ਵਾਲਿਆਂ ਨੂੰ ਆਪਾਂ ਗੇੜੇ ਗੂੜੇ ਤੇ ਵੀ ਕੋਈ ਚਾਹੀਦੀ ਹੋਈ ਤੇ ਦੱਸ ਦਿਓ, ਨੰਬਰ ਆਪਣਾ ਤੁਹਾਡੇ ਕੋਲ ਹੋਣਾ ਹੀ ਆ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ। ਹੌਲੀ ਹੌਲੀ Harry ਨੂੰ ਗੱਡੀ ਚਲਾਉ ਬੱਚਾ ਬਹੁਤ ਰਹਿੰਦਾ ਵੀ ਕਿਹੜੀ ਘੜੀ ਮੈਨੂੰ ਫੜਾ ਦੇਵੇ। ਗਾਂਹ ਲੈ ਜਾ ਹਜੇ, ਗਾਂਹ ਲੈ ਜਾ ਥੋੜੀ। ਚੱਲ ਆ ਜਾ। ਉਹਦਾ ਇਦਾਂ ਵੀ ਚਲਾਉਂਦਾ ਸਲੋ ਹੀ ਆ ਹੁੰਦਾ ਵੀ ਹੌਲੀ ਹੌਲੀ ਇਹਨੇ ਦੇਖਣੀ ਹੁੰਦੀ ਆ। ਬਣ ਗਿਆ ਡਰਾਈਵਰ ਅੱਧਾ। ਗੱਡੀ ਦੂਜੀ ਆਉਂਦੀ ਭਰਾਵਾ, ਇੱਧਰ ਨੂੰ ਲਾ ਲਾ। ਆਇਆ ਹੁਣ ਅੰਦਰ ਸੁਣ।
ਬਸ ਇੰਨੀ ਕੀ ਮੋੜਨੀ ਸੀ?
ਹੋਰ ਘਮਾਈ ਜਾ ਇੱਥੇ ਹੀ, ਨਹੀਂ ਤਾਂ
ਇੱਥੇ ਕਾਹਤੋਂ ਘੁਮਾਉਣੀ?
ਚੱਲ ਪ੍ਰਦੂਸ਼ਣ ਦਾ ਬਣਾ ਕੇ ਆਉਣੇ, ਰੁਕ ਜਾ ਇੱਕ ਮਿੰਟ।
ਚਲੋ ਹੁਣ ਪਾਪਾ ਚਲ ਗਏ ਪੋਲਿਊਸ਼ਨ ਬਣਾਉਣ। ਪਤਾ ਨਹੀਂ ਪਿੰਡ ਚ ਆ ਦੁਕਾਨ ਹੈ ਕੋਲ ਪੋਲਿਊਸ਼ਨ ਵਾਲੀ, ਉੱਥੇ ਆ। ਦੇਖਦੇ ਹੁਣ ਇੱਥੇ ਬਣਨਾ ਕਿ ਸ਼ਹਿਰੋਂ ਬਣਨਾ। ਇਹ ਤਾਂ ਪੁੱਛਦੇ ਪਏ ਆ।
ਬਣ ਜੂ ਇੱਥੋਂ ਹੀ?
ਬੈਕ ਕਰਕੇ ਖੜੀ ਕਰਨੀ ਪੈਣੀ ਉਹ ਉੱਥੇ।
ਨਹੀਂ, ਉਹ ਤਾਂ ਬਣ ਜੂਗਾ ਪੋਲੂਸ਼ਨ।
ਆਹੋ, ਕਹਿੰਦਾ ਬੈਕ ਬੈਕ, ਮੈਂ ਕਿਹਾ ਸਾਨੂੰ ਕਰਨੀ ਨਹੀਂ ਆਉਂਦੀ, ਸਿੱਧੀ ਕਰ ਲਾ।
ਹਾਂ, ਫੋਟੋ ਖਿੱਚਣੀ ਹੋਣੀ।
ਹੈ ਆਹੋ, ਜੋ ਇੰਨਾ ਚੈੱਕ ਕਰਦੇ ਆ, ਜਿੱਦਾਂ ਨਾ ਬਲੱਡ ਪ੍ਰੈਸ਼ਰ ਚੈੱਕ ਕਰੀਦਾ ਤੇ ਇੰਨਾ ਚੈੱਕ ਕਰਕੇ ਫੇਰ ਪ੍ਰਦੂਸ਼ਣ ਹੁੰਦਾ ਨਾ ਭਾਈ। ਉਹ ਭਾਈ ਬਲੌਗ ਬਾਅਦ ਚ ਬਣਾ ਲਈ ਤੇ ਨੰਬਰ ਲਗਾ ਦੇ। ਨੰਬਰ ਲਿਖ ਜਾਏ, ਨਾਲੋਂ ਨਾਲ ਹੀ ਚੱਲੀ ਜਾਣਾ ਭਲਾ।
ਜੀ ਪ੍ਰਦੂਸ਼ਣ ਨੂੰ ਤਾਂ ਲੱਗੇ ਸਾਰੇ ਪੰਜ ਛੇ ਮਿੰਟ, ਕਿੰਨੇ ਲੱਗੇ?
ਉਹ ਸਮਾਂ ਇਹਦਾ ਚਲਾਸੀਆਂ ਦਾ ਬਣਿਆ Harry, ਤੇ ਚਲਾਨ ਦੇਖ ਲਓ ਕਿੰਨਾ ਮਹਿੰਗਾ ਹੁੰਦਾ ਹੈਗਾ।
ਅੱਸੀਆਂ ਦਾ ਬਣਿਆ ਤੇ ਚਲਾਨ ਹੁੰਦਾ
ਇਸ ਲਈ ਸਾਰੇ ਜਣੇ ਬਣਾ ਲਿਆ ਕਰੋ।
ਹਰੇਕ ਦੇ ਪਿੰਡ 'ਚ ਹੁੰਦੀ ਇਦਾਂ ਸ਼ਾਪ, ਹਰੇਕ ਦੇ ਪਿੰਡ 'ਚ ਹੁੰਦੀ ਤੇ ਪ੍ਰਦੂਸ਼ਣ ਬਣਾ ਲਿਆ ਕਰੋ।
ਹੋਰ ਸ਼ਾਪ ਸਾਰਿਆਂ ਦੇ ਪਿੰਡ ਨਹੀਂ, ਜਿੱਦਾਂ ਤੇਲ ਤੂਲ ਪਾਉਣੇ ਪੰਪ ਪੰਪ ਤੇ ਵੀ, ਉੱਥੇ ਵੀ ਬੰਦਾ ਕਰ ਸਕਦਾ ਸੈੱਟ।
ਹਾਂ, ਚਲੋ ਫਿਰ ਚੱਲੀਏ ਹੁਣ ਆਪਾਂ।
ਮੈਂ ਤੇ ਇਹ ਸੋਚ ਕੇ ਹੈਰਾਨ ਆ, ਪਹਿਲੀ ਵਾਰੀ ਮੈਂ ਬੈਗ ਲਾਤੀ ਉਹ।
ਆਹੋ, ਬੈਕ ਲਾਤੀ, ਅੱਧਾ ਘੰਟਾ ਲੱਗ ਗਿਆ।
ਹੋ ਗਿਆ ਡਰਾਈਵਰ ਪੂਰਾ ਚੋਟੀ ਦਾ, ਚੋਟੀ ਦਾ ਹੋ ਗਿਆ ਡਰਾਈਵਰ ਹੈ ਪੂਰਾ।
ਰਾਸ ਪੈਣ ਲੱਗਿਆ ਹੁਣ।
ਲੈ ਵੀ ਪਰਸੋਂ ਚੌਥ ਦੀ ਹਾਲ ਕੱਟੀ ਸੀ, ਅੱਜ ਦਿਓਲ ਸਾਹਿਬ ਨੇ ਬਣਾਉਣੀ ਸ਼ੁਰੂ ਕਰ।
ਪੱਟੀ ਇਹ ਪਤਾ ਕਿੰਨਾ ਕੰਮ ਹੁੰਦਾ ਇਹਦਾ, ਬਰੀਕ ਬਰੀਕ ਕੱਟ ਕੇ ਪਾਉਣਾ ਸਾਰਾ।
ਹੂੰ
ਪਹਿਲਾਂ ਉਹ ਕੀਤੀ ਹਾਂ ਦੇ ਕੱਟੀ ਆ ਹੁਣ ਬਰੀਕ ਬਰੀਕ। ਕਹਿੰਦੇ ਹਾਲੋਂ ਦੀ ਭੁਰਜੀ ਬੜੀ ਵਧੀਆ ਹੁੰਦੀ ਆ, ਲੈ ਕੇ ਆਈ ਚੁਗੀ, ਫੇ ਚੁੱਕ ਕੇ ਦੋ ਦਿਨ ਵਿਚਾਰੀ ਪਈ ਰਹੀ।
ਹੂੰ
ਇੱਕ ਦਿਨ ਜਿੱਦਣ ਲੈ ਕੇ ਆਏ ਆ ਉਦਣ ਤੇ ਆ Harry ਵੀ ਆ ਗਿਆ ਲੱਗਦਾ।
ਹੂੰ
Harry ਆ ਗਿਆ ਟਿਊਸ਼ਨ ਤੋਂ ਮੈਨੂੰ ਲੱਗਦਾ। ਹੁਣ ਬਣਦੀ ਆ, ਤੁਸੀਂ ਤਾਂ ਖਾਣੀ ਨਹੀਂ।
ਹੂੰ ਕਿਉਂ?
ਕਿਉਂ ਆ? ਤੁਸੀਂ
ਭਰਾਵਾ ਸੱਟ ਲੱਗ ਗਈ
ਹਾਂ,
ਤਾਂ ਠੀਕ।
ਮੇਰੇ,
ਕੀ ਹੋਇਆ
ਕੀ ਹੋਇਆ?
ਦੇਖਿਆ ਮੈਂ
ਹੈਂ?
ਓ ਕੀ ਹੋਇਆ?
ਮੋਟਰਸਾਈਕਲ ਨੂੰ ਚੜਾਈ ਵਾਲੀ ਬੀਚ
ਕਿੱਥੋਂ?
ਬਚਾਅ ਹੋ ਗਿਆ?
ਉਹ ਰਗੜ ਘੱਟ ਲੱਗੀ ਆ, ਰਗੜ ਘੱਟ
ਤੈਨੂੰ ਮੈਂ ਤਾਂਹੀਓ ਕਹਿੰਦਾ ਨਾ ਹੌਲੀ ਚਲਾਇਆ ਕਰ।
ਕਿੱਥੇ ਆ?
ਕਿਤੇ
ਲੱਗੀ, ਰਗੜ ਘੱਟ ਲੱਗੀ ਮਾੜੀ ਜੀ ਆ, ਉਹ ਉਦਾਂ ਠੁੱਕ ਗਿਆ ਗੋਡਾ।
ਹਾਂ ਅੱਛਾ, ਇੱਥੇ ਆ।
ਹੂੰ ਇਹ ਕਿੱਥੋਂ ਡਿੱਗਾ?
ਹਾਏ ਮੁੰਡਿਆ,
ਮੈਂ ਬ੍ਰੇਕ ਲਾਤੀ, ਉੱਟ ਗਿਆ ਮੇਰਾ
ਹੋਰ ਕਿਤੇ ਤੇ ਨਹੀਂ ਲੱਗੀ?
ਇਹ
ਸ਼ੋ ਵੀ ਟੁੱਟ ਗਈ ਆ।
ਉਹ ਛੋ ਨੂੰ ਟੁੱਟੀ ਰਹਿਣ ਦੇ, ਤੇਰੇ ਬਾ ਹੋਰ ਤੇ ਨਹੀਂ ਲੱਗੀ ਕਿਤੇ?
ਆਹ ਦੇ
ਡਿੱਗ ਕਿੱਦਾਂ ਪਿਆ?
ਮੋਹਰਲੀ ਬ੍ਰੇਕ ਲਾਤੀ ਹੌਲੀ ਹੀ, ਉਦਾਂ ਦਾ ਐਨ ਹੌਲੀ ਮੋਹਰਲੀ ਬ੍ਰੇਕ ਲਾਤੀ, ਟਾਇਰ ਮੋਹਰਲਾ ਰੁਕ ਗਿਆ ਤੇ ਮੈਂ ਏਦਾਂ ਗਾਂਹ ਨੂੰ ਆ ਗਿਆ, ਏਦਾਂ ਉਲਟ
ਹੂੰ ਹੂੰ
ਉਹ ਤੇਰੇ
ਗਿਆ,
ਸੈ ਸੂਰ ਚ
ਸਿਰ ਸੁਰ ਠੀਕ ਆ? ਲੱਤ ਬਾਂਹ ਦੇਖ, ਹੌਲੀ
ਬਚ ਗਿਆ ਮੈਂ।
ਇਹਨੂੰ ਮੈਂ ਤਾਂਹੀਓ ਕਹਿੰਦਾ
ਕਹੀਦਾ, ਹੌਲੀ
ਉਹ
ਹੁੰਦਾ ਵੀ।
ਚਲਾਇਆ ਕਰੋ।
ਹੌਲੀ ਸੀਗਾ, ਮੇਰੀ ਤੇ ਕੋਈ ਗਲਤੀ ਨਹੀਂ।
ਉਹ ਹੁਣ ਜੇ ਕਿਸੇ ਨੇ ਕਿਹਾ, ਉਹਨਾਂ ਨੇ ਕਹਿਣਾ ਤੇਜ਼ ਚਲਾਉਂਦਾ ਸੀ, ਇਹ ਗੱਲ ਹੋਣੀ।
ਇੱਥੇ ਜਿੱਦਾਂ ਤੁਰੇ ਜਾਂਦੇ ਆ, ਇੱਧਰ ਤੁਰੇ ਇੱਧਰ ਤੁਰੇ ਜਾਂਦੇ ਆ, ਇੰਨੀ ਸਪੀਡ ਸੀ।
ਦੇਖ ਲੈ, ਇੰਨੀ ਸਪੀਡ ਦਾ ਤੂੰ ਬਿਲਕੁਲ ਹੌਲੀ ਤੇ ਚਲਾਉਣੋਂ ਰਿਹਾ।
ਨਹੀਂ ਡਿੱਗਾ ਕਿਹੜੀ ਚੜਾਈ ਤੋਂ ਪਹਿਲਾਂ ਮੈਨੂੰ ਇਹ ਦੱਸ।
ਓਏ ਉਹ ਕਹੀ ਜਾਂਦੇ ਸਪੀਡ ਸਾਈ ਚਲਾਉਣਾ ਯਾਰ, ਜਾ ਭਰਾ।
ਹਾਂ, ਤੂੰ ਆ ਦੇਖੀ ਲੈ।
ਰਹਿਣ ਦੇ ਤੂੰ।
ਗੁੱਸਾ ਵੀ ਫੇਰ ਬਹੁਤ ਕਰਦਾ ਜੇ ਕੋਈ ਗੱਲ ਇਹਨੂੰ ਕਵੇ।
ਆਹੋ,
ਹੌਲੀ ਕਹਿੰਦੇ ਹੀ ਚਲਾ ਲਿਆ ਕਰ।
ਹੋਰ ਕੀ।
ਹੌਲੀ ਨਾ, ਮੈਂ ਕਿਹੜਾ ਝੂਠ
ਹੁਣ ਏਦਾਂ ਕਰ, ਥੋੜੀ ਜਿਹੀ ਭੁਰਜੀ ਇਹਦੇ ਗੋਡੇ ਤੇ ਵੀ ਲਾ।
ਦੇਖ ਤਾਂ ਮੁੰਡੇ ਨੂੰ ਕੀ ਸਮਝਾਵੇ ਇਹਨਾਂ ਨੂੰ ਨਿਆਣਿਆਂ।
ਹਾਂ
ਦੇਖੀ, ਚੱਲ ਸ਼ੁਕਰ ਆ ਬਚਾਅ ਹੋ ਗਿਆ। ਮੈਂ ਕਹਿੰਦੀ ਕਿਤੇ ਸਿਰ ਸੁਰ ਨਹੀਂ ਪੜਾ ਲਿਆ ਆ।
ਹੂੰ
ਚੱਲ ਕੋਈ ਨਹੀਂ, ਲੱਗ ਗਈ ਫੇਰ ਕੀ ਹੋਇਆ ਹੁਣ।
ਕੋਈ ਨਾ ਸਹੀ, ਐਵੇਂ ਨਾ ਵਲੌਗ ਬਣਾਈ ਜਾਂਦਾ।
ਗਾਂਹ ਤੋਂ ਧਿਆਨ ਰੱਖੀਦਾ ਹੁੰਦਾ, ਗਾਂਹ ਤੋਂ ਧਿਆਨ ਰੱਖੀਦਾ,
ਬਲੌਗ ਤੇ ਨਹੀਂ ਬਣਾਉਂਦਾ ਮੈਂ।
ਗਾਂਹ ਤੋਂ ਧਿਆਨ ਰੱਖੀਦਾ। ਸੁਣਦਾ?
ਪੁੱਛ ਲਾ ਉਹਨੂੰ, ਹੱਸਣ ਡਈ ਉਹਨੂੰ ਘਰੇ ਪਾਉ ਕਹਿੰਦੇ ਹੁਣ ਮਜ਼ਾਕ ਕਰਦਾ। ਸੱਚੀ ਡਿੱਗ ਪਿਆ।
ਸੱਚੀ ਲੱਗਾ ਆ।
ਸੱਚੀ ਸੱਟ ਲੱਗੀ ਆ ਪੁੱਤ?
ਸੱਚੀ ਲੱਗੀ। ਆਹੋ।
ਤੈਨੂੰ ਕਿਹਾ ਨਾ ਹੌਲੀ ਚਲਾਇਆ ਕਰ।
ਉਹ ਲੈ ਯਾਰ, ਕੀ ਐਵੇਂ ਹੌਲੀ ਚਲਾਇਆ।
ਤੂੰ ਤੇਜ਼ ਚਲਾ Harry, ਜਿੰਨਾ ਸੌ ਡੇਢ ਸੌ ਤੇ ਜਾ ਕਰ ਵੀਹ ਦੇ ਵਿੱਚ।
ਔੜਦਾ ਹੀ ਗਿਆ।
ਉੜਦਾ ਹੀ ਮੋਟਰਸਾਈਕਲ, ਇਹਨੂੰ ਕਹਿਣਾ ਹੀ ਨਹੀਂ ਘੱਟ।
ਫੇਰ ਸਹੀ ਆ। ਹੋਰ ਕੀ।
ਅੱਜ ਦੀ ਇੱਕ ਤਾਜ਼ਾ ਖਬਰ ਹੋਰ ਦੇਖ ਲਓ ਵੀ ਆਪਣੇ
ਕੀ?
ਅਸਲੀ ਮਤਲਬ ਜਿਹੜੇ ਡਿਪੋਰਟ ਹੋ ਕੇ ਆ ਗਏ ਆ ਪੰਜਾਬੀ, ਕਿੰਨੇ ਕਿੰਨੇ ਪੈਸੇ ਲਾ ਕੇ ਗਏ ਹੋਣੇ ਹਨਾ।
ਇਹ ਆਹੋ, ਕਿੰਨੇ ਪੈਸੇ ਚ ਲਾਏ ਆ।
ਤੇ ਪਰ ਇੱਕ ਗੱਲ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹ ਤੁਸੀਂ ਵੀ ਨੋਟ ਕਰਿਓ ਵੀ ਉਹਦੇ ਵਿੱਚ ਪੰਜਾਬੀ ਥੋੜੇ ਘੱਟ ਵਾ, ਜਿੱਦਾਂ ਗੁਰਜ- ਗੁਜਰਾਤੀ ਵੀ ਆ, ਹਰਿਆਣਵੀ ਵੀ ਆ, ਯੂਪੀ ਵਾਲੇ ਵੀ ਆ।
ਹੂੰ।
ਤੇ ਜਦੋਂ ਵੀ ਕੋਈ ਪਲੇਨ ਜਾਂ ਕੋਈ ਕਿੱਦਾਂ ਦਿੱਲੀ ਮਤਲਬ ਉਹੀ ਮੈਂ ਦਿੱਲੀੋਂ ਚੜ੍ਹਦੀ ਪਲੇਨ, ਤੇ ਫਿਰ ਦਿੱਲੀ ਕਾਹਤੋਂ ਨਹੀਂ ਉਹਨਾਂ ਨੇ ਮਤਲਬ ਲਾਇਆ ਇਹ, ਮਤਲਬ ਇਹਨਾਂ ਨੂੰ ਡਿਪੋਰਟ ਕਾਹਤੋਂ ਨਹੀਂ ਕੀਤਾ ਤੇ ਅੰਮ੍ਰਿਤਸਰ ਕਾਹਤੋਂ ਕੀਤਾ?
ਨਹੀਂ, ਅਮਰੀਕਾ ਦਾ ਜਹਾਜ਼ ਤਾਂ ਆਉਂਦਾ ਹੀ ਸਿੱਧਾ ਕਹਿੰਦੇ ਇੱਥੇ ਦਿੱਲੀ ਆ, ਤੇ ਇੱਥੇ ਕਿੱਦਾਂ ਆਏ ਆ? ਅੰਮ੍ਰਿਤਸਰ ਲਾਏ ਆ ਜਾਣ ਕੇ।
ਕੱਲ ਕੀ ਵੀ ਪੰਜਾਬ ਦੇ ਵਿੱਚ ਇਹ ਪੰਜਾਬੀਆਂ ਨੂੰ ਡਿਪੋਰਟ ਕੀਤਾ ਹੈ ਕਿ ਵੀ ਬਦਨਾਮ ਕਰਨ ਦਾ ਹੀ ਕੋਈ ਹੋਊਗਾ ਮੈਨੂੰ ਲੱਗਦਾ ਸਰਕਾਰ ਦਾ ਕੋਈ, ਨਹੀਂ ਤੇ ਦਿੱਲੀ ਵੀ ਉਹਨਾਂ ਨੂੰ ਲਾ ਹੀ ਸਕਦੇ ਸੀ, ਜ਼ਰੂਰੀ ਥੋੜ੍ਹਾ ਵੀ ਪੰਜਾਬ ਦੇ ਵਿੱਚ ਹੀ ਲਾਉਣਾ ਸੀਗਾ।
ਵੀ ਪੰਜਾਬੀ ਰਿਪੋਰਟ ਕੀਤੇ। ਕੀ ਪਤਾ ਜ਼ਿਆਦਾ ਪੰਜਾਬੀ ਹੋਣ, ਆਪਣਾ ਸਾਰਾ ਪੰਜਾਬ ਤਾਂ ਲਾ ਹੀ ਗਿਆ।
ਸਿਰਫ ਤਿੰਨ ਚਾਰ ਜਣੇ ਪੰਜਾਬੀ ਆ।
ਨਹੀਂ, ਜ਼ਿਆਦਾ ਹੋਣ ਮੈਨੂੰ ਲੱਗਦਾ।
ਨਹੀਂ ਇੰਨੇ ਕੀ ਥੋੜੇ ਹੀ ਆ ਕਹਿੰਦੇ।
ਹਾਂ ਹਾਂ।
ਹੂੰ ਮਤਲਬ ਮਤਲਬ ਉਹ ਜਦ ਦਿੱਲੀ ਮੈਨੂੰ ਚੜ੍ਹਦੀ ਫਲੈਟ ਦਿੱਲੀੋਂ ਆ, ਤੇ ਫਿਰ ਉਤਰਨੀ ਵੀ ਉੱਥੇ ਹੀ ਚਾਹੀਦੀ ਆ।
ਤੇ ਕੀ ਪਤਾ ਸਰਕਾਰ ਨੇ ਕਿਹਾ ਹੁਣ ਆਪੇ ਇਧਰੋਂ ਵੀ ਕਿਰਾਇਆ ਲਾ ਕੇ ਜਾਣ।
ਫਿਰ ਇੱਕ ਹੋਰ ਗੱਲ ਆ, ਮਿਲਟਰੀ ਵਾਲੇ ਆਏ ਆ।
ਹੂੰ।
ਮਿਲਟਰੀ ਐਰੀ ਪਿੱਛੇ ਬੈਠਾ, ਉਹਨੇ ਕਹਿਣਾ ਮੇਰਾ ਪੁੱਛਦੇ ਨਹੀਂ ਤਾਂ ਆਪਦੀਆਂ ਹੀ ਲੱਗੇ ਆ ਕਿ ਨਹੀਂ ਕਰਦੇ ਕੋਈ ਗੱਲ।
ਚੱਲ ਤੁਸੀਂ ਬੰਦ ਕਰੋ, ਬਾਅਦ ਚ ਕਰ ਦਿੰਨੇ ਗੱਲ ਹਨਾ। ਹਾਂ, ਕਰ ਲਾ।
ਤੇ ਮਿਲਟਰੀ ਵਾਲੇ ਆਏ ਆ ਵੀ ਮਤਲਬ ਲਾ ਲਓ ਕਹਿੰਦੇ ਹੁੰਦੇ ਆ ਵੀ ਕਿਸੇ ਦੇ ਘਰ ਪੁਲਿਸ ਵਾਲਾ ਥਾਣੇਦਾਰ ਜਾਂ ਕੋਈ ਗੱਲਬਾਤ ਆਏ ਵੀ ਭਾਵੇਂ ਉਹਨੇ ਕੁਛ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਪਰ ਰੌਲਾ ਤਾਂ ਪੈਣਾ, ਕਹਿਣਾ ਲੈ ਵੀ ਉਹਨਾਂ ਦੇ ਘਰੇ ਪੁਲਿਸ ਆਈ ਆ। ਇਹ ਸਧਾਰਨ ਮਤਲਬ ਵੀ ਆ ਹੀ ਸਕਦੇ ਸੀ ਏਅਰਪੋਰਟ ਦੇ ਵਿੱਚ ਹਨਾ, ਵੀ ਮਤਲਬ ਜਿਹੜੇ ਜਿਨ੍ਹਾਂ 'ਚ ਲੋਕੀ ਜਾਂਦੇ ਆ।
ਹੂੰ।
ਤੇ ਫੌਜੀਆਂ ਵਾਲਾ ਹੀ ਕਿਉਂ ਲਿਆਂਦਾ? ਜਿੱਦਾਂ ਮਤਲਬ ਲਾ ਲਓ ਇੱਕ ਇਹ ਵੀ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਵੀ ਦੋ- ਵੀ ਪੰਜਾਬ ਦੇ ਵਿੱਚ ਮਿਲਟਰੀ ਗਈ ਐ ਗਈ। ਅਮਰੀਕਾ ਨੇ ਇੱਕ ਦਬਦਬਾ ਜਿਹਾ ਬਣਾਇਆ ਆਪਣਾ ਕਿਉਂਕਿ ਦੂਜੀ ਆਮ ਪਲੇਨ ਦੇ ਵਿੱਚ ਵੀ ਅਸੀਂ ਵੀ, ਮੈਂ ਵੀ ਡਿਪੋਰਟ ਹੋ ਕੇ ਆਇਆ ਸੀ, ਆਮ ਪਲੇਨ ਦੇ ਵਿੱਚ ਹੀ ਆਏ ਸੀ। ਸਾਡੇ ਪਾਸਪੋਰਟ ਉਹਨੇ ਰੱਖ ਲਿਆ ਸੀ ਦੂਜੇ ਨੇ ਆਪਣੇ, ਜਿਹੜਾ ਪਾਇਲਟ ਹੁੰਦਾ ਤੇ ਦਿੱਲੀ ਆ ਕੇ ਉਹਨਾਂ ਨੂੰ ਦੇ ਦਿੱਤੇ ਸੀ, ਤੇ ਉੱਥੋਂ ਹੀ ਆ ਗਿਆ। ਕਿਹੜਾ ਬੰਦਾ ਭੱਜ ਜਾਂਦਾ? ਚੱਲ ਇੱਕ ਦੋ ਜਿਹੜੇ ਪੁਲਿਸ ਵਾਲੇ ਹੋਣ ਹੁਣ ਚਾਹ ਕਰਕੇ ਵੀ ਇਹ ਹੋਊਗਾ ਵੀ ਜ਼ਿਆਦੇ ਜਣੇ ਆ, ਤਾਂ ਕਰਕੇ ਉਹਨਾਂ ਨੇ ਮਿਲਟਰੀ,
ਕਿਉਂਕਿ ਪੂਰਾ ਜਹਾਜ਼ ਹੀ ਕਹਿੰਦੇ ਮੈਲਟ ਉਹ ਆ ਸੀਗਾ ਡਿਪੋਰਟ।
ਇਹ ਵੀ ਹੋ ਸਕਦਾ ਕੋਈ ਚੱਕਰ। ਬਾਕੀ ਤੁਸੀਂ ਆਪਣੀ ਆਪਣੀ ਰਾਏ ਵੀ ਦੱਸਿਓ ਕੀ ਆ। ਦੋ ਮਿੰਟ ਮੈਂ ਕਰਦਾ ਭਰਾਵਾ, ਪਹਿਲਾਂ Harry ਦਾ ਵੀ ਪਤਾ ਲੈ ਲਈਏ। ਮੈਂ ਵੀ Harry ਤੇ ਚੱਲ ਗਿਆ, ਮਤਲਬ ਡਾਕਟਰ ਦੇ, ਉਹਨੂੰ ਕਿਹਾ ਮੈਂ ਗੋਡਾ ਗੋਡਾ ਦਿਖਾ ਕੇ ਆ, ਨਾਲ ਭੇਜਿਆ ਮੁੰਡਾ।
ਇਹਦਾ ਪਤਾ ਕੀ ਗੱਲ ਆ,
ਮੈਂ ਕਿਹਾ ਕੋਈ ਹਨਾ ਤੇ
ਉਹੋ ਹੀ ਪਰ ਹਟਦਾ ਨਹੀਂ, ਕਹਿੰਦਾ ਮੈਂ ਜਿੰਮ ਜਾਣਾ ਹੱਲੇ। ਮੈਂ ਕਹਿੰਦੀ ਬਚਾਅ ਹੋਗਾ, ਚੱਲ ਮੋਟਰਸਾਈਕਲ ਦੀ ਖਾਧੀ ਫੜੀ, ਮੁੰਡੇ ਦਾ ਬਚਾਅ ਹੋਗਾ, ਡਰ ਲੱਗਦਾ ਸੱਟ ਫੇਟ ਤੋਂ।
ਉਹੀ ਤਾਂ, ਉਹ ਇਸ ਉਮਰ ਦੇ ਵਿੱਚ ਕਿਹੜਾ ਕੋਈ ਸੁਣਦਾ ਹੁੰਦਾ, ਤੈਨੂੰ ਪਤਾ ਹੀ ਆ।
ਸਹੀ ਗੱਲ ਆ, ਤੁਸੀਂ ਕਿਹੜਾ ਸੁਣਦੇ ਹੋ?
ਆਹੋ, ਤੂੰ ਬਹੁਤ ਸੁਣਦੀ ਹੋਣੀ। ਆਹੋ, ਸਾਰੇ ਹੀ ਇਦਾਂ ਦੇ ਹੁੰਦੇ, ਮੈਂ ਛਾਂਜਾ ਚ
ਸਹੀ ਹੈ।
ਹੁਣ ਇੱਕ ਉਹ ਕਰਕੇ ਤੇ ਹੁਣ ਮੈਂ ਦਿਖਾ ਕੇ ਇਹਨੂੰ ਮੈਂ ਕਈ ਦਿਨਾਂ ਦਾ ਕਹਿੰਦਾ ਹੌਲੀ ਚਲਾਇਆ ਕਰ, ਪਰ ਭਾਵੇਂ ਹੌਲੀ ਹੋਵੇ, ਪਰ ਲੋਕਾਂ ਨੇ ਦੇਖਣ ਵਾਲੇ ਨੇ ਕਹਿਣਾ ਤੇਜ਼ ਚਲਾਉਂਦਾ ਈ।
ਉਹ ਜਦੋਂ ਇਹ ਉਹ ਗਲੀ ਏਦਾਂ ਦੀ ਫਿਸਲਣ ਜੀ ਵਾਲੇ ਘੁਮਾਰ ਵਾਲੀ ਗਲੀ ਨਹੀਂ ਜਿਹੜੀ, ਉੱਥੇ ਨਾਲ ਬਰੀਕ ਜੀ ਗਲੀ ਚੜਾਈਆਂ ਤੋਂ ਚੜ੍ਹਦੇ ਆ ਜਿਹੜੀ ਐ ਤਿੱਖਾ ਜਿਹਾ ਮੋੜ ਆ, ਮੈਂ ਉਹ ਵਾਲੀ ਗਲੀ 'ਚ ਡਿੱਗ ਡਿੱਗਾ ਹੀ ਉਹ।
ਹੂੰ ਹੂੰ ਹੂੰ
ਉੱਥੇ ਤਾਂ ਨਾਲੀਆਂ ਦੇ ਪੈਪ ਹੀ ਬਾਹਰ ਨੂੰ, ਗ- ਨਾਲੀ 'ਚ ਤਾਂ ਪਾਣੀ ਨਹੀਂ ਪੈਂਦਾ, ਸਾਰਾ ਗੰਦ ਪੈਪ ਅਹ, ਜੋ ਪਾਣੀ ਅੰਦਰ ਲਾ ਹੁੰਦਾ ਗਾ।
ਹੂੰ ਤੈਨੂੰ ਬਣਾਉਣੇ ਹੁਣ ਸਰਪੰਚ ਇੱਧਰ ਫੇਰ ਤੂੰ ਮਤਲਬ ਉਹ ਗ
ਉਹ ਜੇ ਮੈਂ ਬਣ ਜਾ, ਮੈਂ ਤਾਂ ਸਾਰੇ ਪਿੰਡ 'ਚ ਸੀਵਰੇਜ ਪਾ ਦੇਵਾਂ।
ਆਹੋ, ਇਹ ਵੀ ਗੱਲ ਸਹੀ ਆ।
ਹਾਂ, ਜਿੰਨਾ ਚਿਰ ਕੰਧ, ਮੈਂ ਤਾਂ ਹਰ ਗਲੀ ਦੇ ਮੂਹਰੇ ਗੇਟ ਲਾਵਾਂ।
ਇਹ ਸਾਰੇ ਜਿਹੜੇ ਸਰਪੰਚ ਪੰਚ ਹੁੰਦੇ ਪਹਿਲਾਂ ਇਦਾਂ ਹੀ ਕਹਿੰਦੇ ਹੁੰਦੇ ਆ। ਉਧਰ ਮਾਣੋ ਵੀ ਹੱਡੀ ਚੱਬੀ ਆ,
ਨਹੀਂ, ਮੈਂ ਮੈਂ ਜੋ ਕਹਿਣਾ ਮੈਂ ਉਹ ਕਰਨਾ।
ਮਾਣੋ ਕੀ ਚੱਬੀ ਜਾਂਦੀ ਆ,
ਇਹਨੂੰ ਹੁਣ ਚਾਅ ਚੜਿਆ ਵੀ ਮੈਂ ਮੈਂ ਸਾਰੇ ਆ ਗਏ ਘਰ।
ਇਹਨੇ ਹੱਡੀ ਨੂੰ ਚੱਬੀ ਜਾਣਾ ਆ। ਗੱਟੂ ਵਾਲੇ ਦੇਖੋ ਉਹਨੇ ਚਿੱਤ ਚਿੱਤ ਕੇ ਕਿੱਦਾਂ ਦੇ ਬਣਾਤੇ ਐਨ। ਪਤਾ ਨਹੀਂ ਇਹਨੂੰ ਕੀ ਗੱਲ ਹੈ, ਜਿੱਦਾਂ ਜੇ ਹੱਡੀ ਨਾ ਹੋਵੇ ਤੇ ਇਹ ਰਜਾਈ ਜਿੱਦਾਂ ਮੂੰਹ ਜਿਹਾ ਪਾ ਕੇ ਦੱਬੀ ਜਾਂਦੀ। ਇਹ ਵੀ ਪ੍ਰੋਬਲਮ ਦੱਸਿਓ ਵੀ ਕੀ ਕਰਦੀ ਹੈ। ਰਜਾਈ ਇਹਨੇ ਮੂੰਹ 'ਚ ਪਾ ਲੈਣੀ, ਕਚੀਚੀਆਂ ਲਈ ਜਾਣੀਆਂ ਰਜਾਈ। ਜਿੱਦਾਂ ਇਹਨੂੰ ਆ ਮਿੱਠਾ ਪਾ ਪਾ ਉਹਦੇ ਮਾੜੇ ਮਾੜੇ ਇਹਦੇ ਵਾਲ ਲੈਣ ਲੱਗ ਪਏ। ਜੋ ਕੁਛ ਹੁੰਦਾ ਨਾਲ ਦਾ ਇਹਨੂੰ ਪਾਈ ਜਾਂਦੇ ਆ।
ਕਰਦੀ ਮੰਮੀ ਇੱਥੇ ਵੀਡੀਓ ਬਣਾਉਂਗੀ।
ਹੁਣ ਤੇ ਉਹ ਸਾਹਿਬ ਇਹ ਕੀ ਕਰਨ ਲੱਗੀ ਵਿੱਚ ਪਾਉਣ?
ਇਹ ਮੂੰਗੀ, ਇਹ ਮੂੰਗੀ
ਹੂੰ ਹੂੰ ਅੱਛਾ, ਇਹ ਕਿਹਦੇ ਲਈ? ਉਹ ਇਹ ਸੱਚ ਮੈਂ ਮੈਂ ਤਾਂ ਉਹ ਖਾਣੀ ਨਹੀਂ, ਠੀਕ ਆ ਭਰਾਵਾ।
ਇਹ ਤੁਹਾਡੇ ਇਹ ਇਹ ਤੁਹਾਡੇ ਲਈ।
ਦੋ ਚਾਰ ਦਿਨ ਹੋ ਗਿਆ ਮੈਂ ਕਿਤੇ, ਉਹ ਤਾਂ ਬਹੁਤ ਵਧੀਆ ਬਣੀ ਭੁਰਜੀ। ਦੇਖੋ ਮੈਨੂੰ ਇਦਾਂ ਹੀ, ਮੈਂ ਦੋ ਤਿੰਨ ਦਿਨ ਸਹੀ ਰਹਿਣਾ, ਫੇਰ ਕੁਝ ਨਾ ਕੁਝ ਖਾ ਲੈਣਾ, ਉਹ ਫੇਰ ਲੀਵਰ 'ਚ ਸੋਜ ਪੈ ਜਾਣ।
ਹਮ ਇਹ ਟੇਸਟ ਨਾਲ ਖਾ ਲੈਂਦੇ। ਹੁਣ ਤੁਹਾਡੇ ਆ ਹਿੱਸੇ ਆਉਣੀ ਹੈ ਜੀ ਮੂੰਗੀ।
ਮੂੰਗੀ ਦੀ ਦਾਲ।
ਇੱਕ ਮੈਨੂੰ ਮੈਸੇਜ ਕੀਤਾ ਸੀ ਵੀ ਮੈਂ ਕੀ ਕਰਾਂ ਕੱਲ ਵਾਲੇ ਬਲੌਗ ਦੇ ਵਿੱਚ, ਕਿਸੇ ਨੇ ਕੀ ਕਿਹਾ ਸੀ?
ਕਿਸੇ ਨੇ ਕਮੈਂਟ ਕੀਤਾ ਨੰਗਲ ਡੈਮ ਹੈਗਾ ਭਾਜੀ ਉੱਥੇ ਚੱਲ ਜਾ ਜੇ ਨਹੀਂ ਕੋਈ ਹੱਲ। ਹਾਏ ਹਾਏ ਵੇ ਤੇਰਾ ਬਹਿ ਜਵੇ ਬੇੜਾ ਵੇ, ਤੂੰ ਮੇਰੇ ਘਰ ਵਾਲੇ ਨੂੰ ਏਦਾਂ ਕਹਿਣਾ।
ਆਹ ਨੰਗਲ ਡੈਮ 'ਚ ਕਹਿੰਦਾ ਚੱਲ ਜਾ ਭਰਾਵਾ। ਉਹ ਬਾਬਾ
ਆਹੋ, ਉਹਦੇ ਕਹਿਣ ਦਾ ਮਤਲਬ ਉਹ ਏਦਾਂ ਦਾ ਮੈਂ ਕਿਹਾ।
ਵੀ ਮਾਤਾ ਨੰਗਲ ਡੈਮ ਦੇ ਵਿੱਚ ਕਹਿੰਦਾ ਛਾਲ ਮਾਰ ਲਾ।
ਹੋਏ ਰੱਬਾ ਲੋਕੀ।
ਉਹ ਭਰਾਵਾ ਜੇ ਕਿਤੇ ਕੋਈ ਦੁੱਖ ਸੁੱਖ ਦੱਸ ਹੀ ਦਿੰਦਾ ਹੁੰਦਾ ਤਾਂ ਕੋਈ ਚੱਕਰ ਨੀਗਾ, ਏਡੀ ਨਹੀਂ ਕੋਈ ਗੱਲ। ਤੇ ਤੁਸੀਂ ਤਾਂ
ਅੱਜ ਕੁਛ ਨਹੀਂ ਖਾਣ ਦਿੱਤਾ ਜਾਂਦਾ। ਮੈਂ ਕਿਹਾ ਪਹਿਲਾਂ ਸਵੇਰੇ ਉੱਠ ਕੇ ਨਾਰੀਅਲ ਪਾਣੀ, ਫੇਰ ਜੂਸ, ਫੇਰ ਰਸ, ਫੇਰ ਥੋੜੀ ਚਾਹ ਪੀਤੀ, ਫੇਰ ਸ਼ੇਕ ਪਪੀਤਾ, ਤੇ ਫੇਰ ਹੁਣ ਸੇਬ ਲਿਆਂਦੇ ਆ।
ਹੂੰ ਹੂੰ
ਮੈਂ ਕਿਹਾ ਕੁਛ ਨਹੀਂ ਖਾਣਾ, ਲਿਕੁਇਡ ਜਿੰਨਾ ਚਿਰ ਥੋੜਾ ਬਹੁਤ ਪੀ ਕੇ ਦੇ ਲਓਗੇ ਫੇਰ
ਆਹੋ, ਚਾਰ ਪੰਜ ਦਿਨ ਏਦਾਂ ਕਰਦੇ ਆ, ਪਰ ਹੁਣ ਜਿੱਦਾਂ ਨਾ ਇੱਕਦਮ ਜਦੋਂ ਭੁੱਖ ਲੱਗਦੀ ਬੰਦਾ ਕੋ ਖਾ ਲੈਂਦਾ, ਫੇਰ ਸੋਜ ਪੈ ਜਾਂਦੀ ਆ।
ਸੋਚ ਹਮ ਦਵਾਈ ਨਾਲ ਆ।
ਤੇ ਇਦਾਂ ਹੀ ਹੁਣ ਜਾਤੀ ਆਪਣੀ ਦਾਲ ਦੂਲ ਬਣਦੀ, ਆਪਾਂ ਖਾਣ ਲੱਗੇ ਰੋਟੀ, ਤੇ ਤੁਸੀਂ ਵੀ ਖਾ ਲਓ ਰੋਟੀ ਪਾਣੀ, ਪ੍ਰਸ਼ਾਦਾ ਪ੍ਰਸ਼ੂਦਾ ਛਕ ਲਓ ਤੁਸੀਂ ਵੀ, ਕਿਉਂਕਿ
Harry ਨੂੰ ਮੈਂ ਕਿਹਾ ਸੀ ਬਹੁਤ ਵੀ ਤੂੰ ਨਾ ਜਾ ਜਿੰਮ ਚ ਤੇ ਸੱਟ ਪੇਟ ਲੱਗੀ, ਪਰ ਨਿਆਣੇ ਕਿੱਥੇ ਅੱਜ ਕੱਲ੍ਹ ਆਖੇ ਲੱਗਦੇ।
ਫੇਰ ਚੱਲ ਗਿਆ।
ਹੋਰ ਕੀ ਕਹਿੰਦਾ ਮੈਂ ਜਿੰਮ ਚੱਲਾਂ ਹੀ ਆ। ਉਹ ਮੁੰਡਾ ਉਹ ਇਹਨਾਂ ਨੂੰ ਸੱਟਾਂ ਸੁੱਟਾਂ ਦਾ ਕੀ ਇਹ ਤਾਂ ਮੈਂ ਕਿਹਾ ਤੂੰ ਦੌੜੀ ਧੂੜੀ ਨਾ ਤੂੰ ਬਾਹਲਾ ਆਪਣੇ ਜ਼ੋਰ ਨਾਲ ਲਾਈ, ਗੋਡੇ ਤੇ ਸੱਟ ਲਵਾਈ ਤੇ ਇਹ ਕਿਹੜਾ ਟਿਕਦੇ ਨਿਆਣੇ ਬੜੇ।
ਗੱਲ ਇਹੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਇਹ ਉਮਰ ਜਿਹੜੀ ਹੁੰਦੀ ਆ ਕਹਿਣਾ ਵੀ ਮੰਨਦਾ।
ਉਹੀ ਤਾਂ ਗੱਲ ਆ, ਆਖੇ ਲੱਗਦੇ ਨਹੀਂ।
ਜੇ ਹੁਣ ਕਹੀਏ ਤਾਂ ਫਿਰ ਉਹ ਉੱਥੇ ਮੂੰਹ ਵੱਟ ਕੇ ਬਹਿ ਗਿਆ ਸੀ ਉਹ ਉੱਥੇ, ਤੇ ਜਿੱਥੋਂ ਹੁਣ ਮਾਣੋ ਬੈਠੀ ਆ, ਤੇ ਹੁਣ ਕੀ ਕਰੀਏ?
ਸਹੀ ਗੱਲ, ਆਖੇ ਨਹੀਂ ਨਾ ਲੱਗਦੇ।
ਪਰ ਜਿੱਥੇ ਕਹਿਣਾ ਕਹਿਣਾ ਵੀ ਪੈਂਦਾ। ਹੁਣ ਝਰਕੀ ਕਹਿੰਦੇ ਹੁੰਦੇ ਕੱਲਾ ਪੇ ਕੱਲਾ ਪੁੱਤ ਪੇ ਹੁੰਦਾ, ਉਹ ਹਿਸਾਬ ਆ।
ਸਹੀ
ਤੇ ਹੁਣ ਮੈਂ ਕਹਿੰਦਾ ਤਾਂ ਮੇਰਾ ਪਾਪਾ ਮੈਨੂੰ ਕਹਿਣ ਲੱਗ ਪੈਂਦਾ ਤੂੰ ਵੀ ਆਪਣੀਆਂ ਮਰਜ਼ੀਆਂ ਹੀ ਕੀਤੀਆਂ, ਬਈ ਤੂੰ ਤੂੰ ਕਿਹੜਾ ਕਹਿੰਦਾ ਸੁਧਰਦਾ, ਮਤਲਬ ਕਹਿਣਾ ਮੰਨਦਾ ਹੁੰਦਾ ਸੀ।
ਉਹ
ਉਹ Harry ਦੀ ਹੱਲਾ ਸ਼ੇਰੀ ਦੇ ਦਿੰਦਾ ਭਰਾਵਾ, ਤੇ ਇਸੇ ਕਰਕੇ।
ਬਸ ਫਿਰ
ਤੇ ਚਲੋ ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।
ਹੁਣ ਅਸੀਂ ਰੋਟੀ ਰੋਟੀ ਪਕਾ ਕੇ ਖਾ ਲਈਏ
ਤੇ ਅਸੀਂ ਵੀ ਰੋਟੀ ਰੂਟੀ ਪਕਾ ਕੇ ਖਾ ਲਈਏ, ਤੇ ਤੁਸੀਂ ਤੇ ਆ ਜਾਓ ਪਿੰਡ ਕਾਲਾ ਸੰਘਿਆ, ਜ਼ਿਲ੍ਹਾ ਕਪੂਰਥਲਾ।
ਤੇ ਤੁਸੀਂ ਵੀ ਖਾ ਲਓ, ਜੇ ਸਾਡੇ ਖਾਣੀ ਤਾਂ ਆ ਜਾਓ।
ਜਦੋਂ ਮਰਜ਼ੀ ਫੋਨ ਕਰਕੇ ਮੈਸੇਜ ਕਰਕੇ ਆ ਸਕਦੇ ਆ। ਤੇ ਹੋਰ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ ਯਾਰ, ਬਲੌਗ ਦੇਖਿਆ ਕਰੋ, ਤੁਹਾਨੂੰ ਕਿੰਨੀ ਵਾਰੀ ਕਿਹਾ ਬਲੌਗ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ।
ਹਾਂ,
ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ, ਜਿਉਂਦੇ ਵਸਦੇ ਰਹੋ ਤੇ
ਛੋਟੇ ਬੱਚੇ ਨਿਆਣਿਆਂ ਨੂੰ ਅਸੀਂ ਇਹੀ ਕਹਿੰਦੇ, ਅਸੀਂ ਤਾਂ ਆਪ Harry ਨੂੰ ਕਹਿੰਦੇ ਆ ਮੋਟਰਸਾਈਕਲ ਹੌਲੀ ਚਲਾ ਲੈ। ਸਭ ਨਿਆਣੇ ਨੂੰ ਮੋਟਰਸਾਈਕਲ, ਚਲੋ ਅੱਜ ਕੱਲ੍ਹ ਨਿਆਣੇ ਚਲਾਉਂਦੇ ਆ, ਪਰ ਹੌਲੀ ਚਲਾਉਣਾ ਚਾਹੀਦਾ ਮੋਟਰਸਾਈਕਲ ਜ਼ਿਆਦਾ।
ਹੌਲੀ ਚਲਾ, ਕਿਉਂਕਿ ਕਹਿਣਾ ਮੰਨਣਾ ਚਾਹੀਦਾ। ਕਿਉਂਕਿ ਮੈਂ ਇੱਕ ਗੱਲ ਦੇਖੀ ਕਈ ਮੁੰਡਿਆਂ ਨੇ, ਮੈਂ ਤੁਹਾਨੂੰ ਦੇਖਿਆ ਜਵਾਨੀ 'ਚ ਹੀ ਇਦਾਂ ਦੀ ਕੋਈ ਸੱਟ ਗਹਿਰੀ ਲੱਗ ਜਾਂਦੀ ਲੱਤ ਤੇ ਜਾਂ ਬਾਂਹ ਤੇ, ਉਹ ਸਾਰੀ ਉਮਰ ਦਾ ਮੁੜ ਕੇ ਫੇਰ ਹਨਾ ਉਹ ਸੈੱਟ ਨਹੀਂ ਆਉਂਦਾ ਬੰਦਾ।
ਸਾਰੀ ਉਮਰ ਨਹੀਂ ਉੱਥੋਂ ਵਾਪਸ ਆਉਂਦੀ।
ਇਸ ਲਈ ਪਹਿਲੀ ਉਮਰੇ ਜਿਹੜਾ ਹੁੰਦਾ ਆਪਣਾ ਸਰੀਰ ਬੰਦਾ ਬਚਾ ਲਵੇ, ਅੰਗ ਪੈਰ ਸਹੀ ਰਹਿਣ, ਸਾਰਾ ਕੁਝ ਸਹੀ ਰਵੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਇਸ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਕਿਹਾ ਕਰੋ ਵੀ ਹੌਲੀ ਚਲਾਉਣ। ਅੱਵਲ ਤਾਂ ਸਾਧਨ ਦਓ ਨਾ, ਹੁਣ ਸਾਡੇ ਵਾਲੇ ਨੇ ਤਾਂ ਲੈ ਲਿਆ, ਹੁਣ ਕੀ ਕਰੀਏ? ਤੁਸੀਂ ਆਪਣੇ ਆਪ
ਸਕੂਲੇ ਤੇ ਜਾਣ ਆਉਣ ਤੋਂ ਬਹੁਤ ਔਖਾ, ਕਿਸੇ ਦੇ ਨਾਲ ਜਾਣਾ ਵੀ ਔਖਾ। ਅੱਜ ਕੱਲ੍ਹ ਨਿਆਣੇ ਭਰਾਵਾ ਪਤਾ ਨੀ ਕਿਤੇ ਕਿਤੇ ਤੁਰੇ ਫਿਰਦੇ, ਆਪਣੇ ਦਾ ਪਤਾ ਤਾਂ ਹੁੰਦਾ ਹੈ।
ਹੂੰ ਨਾਲੇ ਬੁੜੀਆਂ ਕੋਈ ਨਾ ਕੋਈ ਪਰਦਾ ਪਾ ਹੀ ਲੈਂਦੀਆਂ ਹੁੰਦੀਆਂ ਜਦੋਂ ਇਹਨਾਂ ਦੋਨਾਂ ਪਾਸੇ ਗੱਲ ਕਰਨੀ ਹੁੰਦੀ ਆ, ਉਧਰਲੀ ਵੀ ਸਾਈਡ ਰੱਖਣੀ ਹੁੰਦੀ।
ਨਹੀਂ ਨਹੀਂ।
ਚਲੋ ਓਕੇ ਬਾਏ, ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਜਿੰਨੇ ਐਨ ਆਰ ਆਈ ਵੀਰ ਆ ਇੱਧਰਲੇ, ਸਾਰੇ ਫੋਨ ਕਰਦੇ ਆ, ਸਪੋਰਟ ਕਰਦੇ ਆ, ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ ਕਰਦੇ ਆ। ਓਕੇ ਬਾਏ, ਖੁਸ਼ ਰਹੋ।